ਪਛਾਣ ਲਿਆ ਬੇਟੇ?
ਹਾਂਜੀ।
ਸਾਨੂੰ ਪਛਾਣ ਲਿਆ?
ਹਾਂਜੀ, ਤੁਹਾਨੂੰ ਕਹਣ ਹੋਰ ਨਹੀਂ ਸਕਦੇ ਤੁਹਾਨੂੰ।
ਨਹੀਂ, ਸਾਡੇ ਵਿੱਚ ਜ਼ਿਆਦਾ ਰਹਿੰਦੇ ਆ ਨਾ।
ਮੈਂ ਕਾਫੀ ਟਾਈਮ ਹੋ ਗਿਆ ਉੱਥੋਂ ਤੋਂ ਹੀ ਮੈਂ ਆਉਂਦਾ ਰਹਿੰਦਾ ਹਰੇਕ ਸਾਲ।
ਅੱਛਾ, ਹਰ ਸਾਲ ਆਇਆ ਮੈਂ।
ਹੁਣ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼੍ਰੀ ਹਰਗੋਬਿੰਦ ਕਨਵੈਂਟ ਰਿਹਾ ਹੈ, ਅਗਾਂਹ ਮੂਹਰੇ ਆਇਆ ਹੈ ਤੇ ਬਹੁਤ ਸੋਹਣੇ ਸੋਹਣੇ ਰਿਜ਼ਲਟ ਦੇਖਣ ਨੂੰ ਮਿਲੇ ਹਨ ਡਿਸਟ੍ਰਿਕਟ ਫ਼ਰੀਦਕੋਟ ਵਿੱਚ। ਇਹ ਵੀ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਥੋਂ ਦੇ ਹੀ ਇੱਕ ਸਟੂਡੈਂਟ ਜੋ ਕਿ 2018-19 ਦੇ ਵਿੱਚ ਉਹਨਾਂ ਨੇ ਆਪਣਾ ਹਾਕੀ ਟੂਰਨਾਮੈਂਟ 'ਚ ਇੰਟਰਨੈਸ਼ਨਲ ਪਲੇਅਰ ਰਹਿ ਚੁੱਕੇ ਹਨ, ਅੱਜ ਉਹ ਆਏ ਹਨ ਤੇ ਬਹੁਤ ਹੀ ਨਿੱਘਾ ਸਵਾਗਤ ਕੀਤਾ ਗਿਆ ਹੈ। ਜ਼ਿਆਦਾ ਜਾਣਕਾਰੀ ਲਈ ਸਾਡੇ ਨਾਲ ਹਨ ਮੈਡਮ। ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਜਦੋਂ ਕੋਈ ਪੁਰਾਣਾ ਸਟੂਡੈਂਟ ਆਪਣਾ ਵਾਪਸ ਆਉਂਦਾ ਹੈ ਤਾਂ ਬਹੁਤ ਸੋਹਣੀਆਂ ਮੱਲਾਂ ਮਾਰਦੇ ਹਨ ਤੇ ਸ਼ਹਿਰ ਵਿੱਚ ਨਾਮ ਮਿਲਦਾ ਹੈ ਉਹਨਾਂ ਨੂੰ, ਮਾਣ ਸਨਮਾਨ ਮਿਲਦਾ ਹੈ।
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਪਤਾ ਲੱਗਦਾ ਹੈ ਕਿ ਸਾਡੇ ਆਪਣੇ ਬੱਚੇ ਇੱਥੋਂ, ਸਾਡੇ ਖਿਡਾਏ, ਸਾਡੇ ਪੜ੍ਹਾਏ ਹੋਏ ਬੱਚੇ ਜਿਹੜੇ ਆ, ਉਹ ਇੰਟਰਨੈਸ਼ਨਲ ਲੈਵਲ ਤੇ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਆ। ਇਹ ਬੱਚਾ ਪਹਿਲਾਂ ਫ਼ਰੀਦਕੋਟ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਦਾ ਰਿਹਾ, ਉਸ ਤੋਂ ਬਾਅਦ ਇਸਨੇ ਆਪਣੀ ਗੇਮ ਦੇ ਵਿੱਚ ਲਗਨ ਨਹੀਂ ਤੋੜੀ ਤੇ ਉਹ ਇਹ ਕੀ ਆ, ਇੰਟਰਨੈਸ਼ਨਲ ਲੈਵਲ ਤੇ ਪਹੁੰਚ ਗਿਆ। ਜੋ ਕਈ ਦੇਸ਼ਾਂ ਦੇ ਵਿੱਚ ਖੇਡਦਾ ਹੈ ਜਾ ਕੇ ਇੰਡੀਆ ਦੇ ਲਈ। ਬਟ ਸਾਨੂੰ ਜ਼ਿਆਦਾ ਖੁਸ਼ੀ ਇਹ ਹੈ ਕਿ ਇਸ ਬੱਚੇ ਨੇ ਆਪਣਾ ਸਕੂਲ ਨਹੀਂ ਭੁੱਲਿਆ, ਆਪਣੀਆਂ ਜੜ੍ਹਾਂ ਨਹੀਂ ਭੁੱਲੀਆਂ, ਫਿਰ ਵੀ ਆਪਣੇ ਇੱਥੇ ਸਕੂਲ ਇਹਨੇ ਵਿਜ਼ਿਟ ਕੀਤਾ ਹੈ। ਸਾਡੇ ਇੱਥੇ ਅਕੈਡਮੀ ਆ, ਅਸੀਂ ਹੈਪ ਅਕੈਡਮੀ ਖੋਲ੍ਹੀ ਹੈ। ਇਹ ਅਕੈਡਮੀ ਦਾ ਵਿਜ਼ਿਟ ਕਰਨ ਆਇਆ ਤਾਂ ਕਿ ਇਹ ਬੱਚਿਆਂ ਨੂੰ ਗੇਮਸ ਨੂੰ ਪ੍ਰਮੋਟ ਕਰਨ ਲਈ ਉਹਨਾਂ ਨੂੰ ਇਨੀਸ਼ੀਏਟ ਕਰ ਸਕੇ। ਬਹੁਤ ਖੁਸ਼ੀ ਹੋ ਰਹੀ ਆ, ਬੱਚੇ ਦਾ ਅਸੀਂ welcome ਕਰਦੇ ਹਾਂ। ਇਹ ਅੱਗੇ ਤੋਂ ਵੀ ਸਾਡੇ ਨਾਲ ਜੁੜਿਆ ਰਹੂਗਾ ਤੇ ਸਾਡੇ ਇੱਥੋਂ ਦੇ ਪਲੇਅਰਸ ਨੂੰ ਇਹ ਮੋਟੀਵੇਟ ਕਰਦਾ ਰਹੂਗਾ।
ਜਦੋਂ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਤੇ ਖੇਡਣ ਗਏ ਸੀ ਤਾਂ ਉਦੋਂ ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਸੀ ਕਿ ਬੱਚਾ ਕੀ ਉਪਾਧੀਆਂ ਲੈ ਕੇ ਆਊਗਾ ਜਾਂ ਇੱਥੋਂ ਤੱਕ ਪਹੁੰਚ ਜਾਊਗਾ? ਕੀ ਮਹਿਸੂਸ, ਫੀਲਿੰਗ ਤੁਹਾਡੇ ਅੰਦਰ ਕੀ ਸੀ ਉਸ ਵਕਤ?
ਹਾਂਜੀ ਮੈਮ, ਇਹ ਬੱਚੇ ਦਾ ਨਾਮ ਪ੍ਰਿੰਸ ਹੈ, ਫ਼ਰੀਦਕੋਟ ਦਾ ਰਹਿਣ ਵਾਲਾ ਹੈ। ਇਹ ਹਾਕੀ ਜਦੋਂ ਖੇਲਦਾ ਸੀ, ਇੱਥੇ ਸਕੂਲ ਲੈਵਲ ਤੇ ਖੇਡਦਾ ਸੀਗਾ, ਉਦੋਂ ਹੀ ਇਹ ਆਪਣੇ ਬਹੁਤ ਲਗਨ ਨਾਲ ਖੇਡਦਾ ਸੀਗਾ। ਇਹ ਬੱਚਾ ਗੇਮ ਦੇ ਨਾਲ ਇਹ ਸਟੱਡੀਜ਼ ਚੀਜ਼ ਲਈ ਟੀਚਰਸ ਲਈ ਉਦੋਂ ਵੀ ਸੀਗੀ ਤੇ ਸਾਨੂੰ ਉਦੋਂ ਹੀ ਲੱਗਦਾ ਸੀਗਾ ਕਿ ਇਹ ਬੱਚਾ ਜਿਸ ਲਗਨ ਨਾਲ ਗੇਮ ਨੂੰ ਇੱਕ ਪੂਜਾ ਦੀ ਤਰ੍ਹਾਂ ਲੈ ਰਿਹਾ ਸੀਗਾ, ਜਿਵੇਂ ਇਸ ਚੀਜ਼ ਨੂੰ ਇਹਨੂੰ ਐਂ ਸੀਗਾ ਕਿ ਇਹ ਮੇਰੀ ਜੇ ਇਹ ਸਾਧਨਾ ਕਰ ਰਿਹਾ ਸੀ ਤੇ ਉਹਦਾ ਫਲ ਤਾਂ ਇਹਨੂੰ ਆਬਵੀਅਸ ਆ ਮਿਲਣਾ ਹੀ ਸੀ। ਜਦੋਂ ਇੰਟਰਨੈਸ਼ਨਲ ਲੈਵਲ ਤੇ ਇਹਦੀ ਸਿਲੈਕਸ਼ਨ ਹੋਈ, ਇਹਨੇ ਖੇਲਿਆ ਤੇ ਉਦੋਂ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਸਾਡਾ ਸਟੂਡੈਂਟ ਨਹੀਂ, ਸਾਡਾ ਆਪਣਾ ਬੱਚਾ ਖੇਲ ਰਿਹਾ। ਮੇਨ ਸਾਨੂੰ ਇਹ ਲੱਗਦਾ ਹੁੰਦਾ ਕਿ ਇਹ ਸਾਡੇ ਫ਼ਰੀਦਕੋਟ ਨੂੰ, ਸਾਡੇ ਸਕੂਲ ਨੂੰ ਇਹ ਬੱਚੇ ਉੱਥੇ ਰਿਪਰੈਜ਼ੈਂਟ ਕਰਦੇ ਆ। ਜੀ, ਸਾਡੇ ਇੱਥੇ ਹੈਪ ਅਕੈਡਮੀ ਹੈਗੀ ਆ। ਇੱਥੋਂ ਦੇ ਜਿਹੜੇ ਸਟੂਡੈਂਟਸ ਨੇ, ਇੱਥੋਂ ਦੇ ਜਿਹੜੇ ਪਲੇਅਰਸ ਨੇ, ਉਹਨਾਂ ਨੇ ਅੱਜ ਇਸ ਪ੍ਰਿੰਸ ਦਾ welcome ਕੀਤਾ ਹੈ। ਇੱਥੇ ਸਾਡਾ ਪ੍ਰਿੰਸ ਦਾ ਇੱਥੇ ਆਉਣ ਦਾ ਮੋਟਿਵ, ਸਾਡਾ ਉਹਨੂੰ ਬੁਲਾਉਣ ਦਾ ਮੋਟਿਵ ਕੀ ਹੈ ਕਿ ਬੱਚਿਆਂ ਨੂੰ, ਇਹਨਾਂ ਨੂੰ ਉਹ ਮੋਟੀਵੇਟ ਕਰ ਸਕੇ ਕਿ ਗੇਮਸ ਇੱਕ ਬਹੁਤ ਜ਼ਰੂਰੀ ਪਾਰਟ ਹੈ। ਗੇਮਸ ਆਪਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਦੁਨੀਆ ਦੇ ਵਿੱਚ, ਜਿਵੇਂ ਆਪਾਂ ਕਹਿੰਦੇ ਆਪਾਂ ਇੱਕ ਗਲੋਬਲ ਵਿਲੇਜ 'ਚ ਰਹਿ ਰਹੇ ਹਾਂ, ਗਲੋਬਲ ਵਿਲੇਜ ਵਿੱਚ ਜੇ ਤੁਸੀਂ ਆਪਣੀ ਪਹਿਚਾਣ ਬਣਾਉਣੀ ਆ ਤੇ ਗੇਮਸ ਦੇ ਵਿੱਚ ਆਉਣਾ ਵੀ ਜ਼ਰੂਰੀ ਹੈ। ਐਜੂਕੇਸ਼ਨ ਦੇ ਨਾਲ ਨਾਲ ਆਪਾਂ ਨੂੰ ਗੇਮਸ ਤੇ ਫੋਕਸ ਕਰਨਾ ਚਾਹੀਦਾ ਹੈ। ਦੇਖੋ, ਜਿਵੇਂ ਪ੍ਰਿੰਸ ਖੇਲ ਰਿਹਾ ਹੈ, ਹੁਣ ਅੱਜ ਦੇ ਸਮੇਂ ਦੇ ਵਿੱਚ ਇੱਕ ਅੱਛਾ ਇਨਸਾਨ ਵੀ ਹੈ, ਕਿਉਂਕਿ ਇਹ ਨਸ਼ਿਆਂ ਤੋਂ ਰਹਿਤ ਹੈ, because ਇਹ ਗੇਮ ਵਾਲਾ, ਇਹਦਾ ਜਿਹੜਾ ਫਿਜ਼ੀਕਲੀ ਫਿਟ ਹੈ, ਮੈਂਟਲੀ ਫਿਟ ਹੈ। ਤੇ ਬਾਕੀ ਜਿਹੜੇ ਸਾਡੇ ਹੈਪ ਦੇ ਪਲੇਅਰਸ ਨੇ, ਉਹਨਾਂ ਨੂੰ ਵੀ ਮੈਂ ਇਹੀ ਮੈਸੇਜ ਦਿੰਦੀ ਆ ਕਿ ਤੁਸੀਂ ਇਹਦੇ ਤੋਂ ਮੋਟੀਵੇਸ਼ਨ ਲੈ ਕੇ ਤੁਸੀਂ ਵੀ ਅੱਗੇ ਵਧੋ ਤੇ ਆਪਣੀ ਅਕੈਡਮੀ ਦਾ ਨਾਮ ਰੌਸ਼ਨ ਕਰੋ।
ਤੁਹਾਡੇ ਮਨ 'ਚ ਮੈਮ ਕਿੰਨੀ ਕੁ ਖੁਸ਼ੀ ਹੈ, ਤੁਸੀਂ ਜਦੋਂ ਵੀ ਬੱਚੇ ਕੋਈ ਵੀ ਆਉਂਦਾ, ਕਿਸੇ ਵੀ ਲੈਵਲ ਤੇ ਕੋਈ ਉਪਾਧੀਆਂ ਲੈਂਦੇ ਆ ਜਾਂ ਕਿਸੇ ਵੀ ਸਟੇਟਮੈਂਟ ਤੇ ਆਉਂਦੇ ਆ, ਚਾਹੇ ਉਹ ਗੋਲਡ ਲੈਣ, ਸਿਲਵਰ ਲੈਣ, ਜਦੋਂ ਆਪਾਂ welcome ਕਰਦੇ ਆ ਤਾਂ ਅੰਦਰ ਕਿੰਨੀ ਕੁ ਅੱਛੀ ਫੀਲਿੰਗਸ ਆਉਂਦੀ ਹੈ, ਉਹ ਤੁਹਾਡਾ ਕੀ ਕਹਿਣਾ ਇਸ ਬਾਰੇ?
ਮੈਮ, ਉਹਦੇ ਬਾਰੇ ਮੈਂ ਮਤਲਬ ਵਰਡਸ ਨਹੀਂ ਗੇ। ਇਹ ਜਿਹੜੀ ਖੁਸ਼ੀ ਆ, ਇਹ ਮਤਲਬ ਸਾਡੀਆਂ ਅੱਖਾਂ ਦੇ ਵਿੱਚ ਇੱਕ ਅਲੱਗ ਰੌਸ਼ਨੀ ਹੁੰਦੀ ਹੈ ਕਿ ਅਸੀਂ ਇੱਕ ਰਾਹ ਬਣਦੇ ਹਾਂ, ਅਸੀਂ ਇਹਨਾਂ ਨੂੰ ਇੱਕ ਰਸਤਾ ਦਿਖਾਉਂਦੇ ਹਾਂ। ਇਹ ਜਿਹੜੇ ਬੱਚੇ ਆ, ਇਹਨਾਂ ਦੇ ਪੇਰੈਂਟਸ ਜਿਹੜੇ ਉਹ ਸਾਡੇ ਸਪੁਰਦ ਬੱਚੇ ਕਰ ਦਿੰਦੇ ਆ ਤੇ ਅਸੀਂ ਜਦੋਂ ਇਹਨਾਂ ਬੱਚਿਆਂ ਨੂੰ ਅੱਛਾ ਲੈਵਲ ਤੱਕ ਪਹੁੰਚਾ ਦਿੰਦੇ ਆ ਤੇ ਇਹ ਫਿਰ ਸਾਨੂੰ ਯਾਦ ਕਰਕੇ ਸਾਡੇ ਕੋਲ ਆਉਂਦੇ ਆ, ਇੱਕ ਆਊਟ ਆਫ ਰਿਸਪੈਕਟ ਜਾਂ as a note of thanks ਆਉਂਦੇ ਆ। ਉਹ ਜਿਹੜੀ ਖੁਸ਼ੀ ਆ, ਉਹਨੂੰ ਅਸੀਂ ਵਰਡਸ ਨਾਲ ਬਿਆਨ ਕਰ ਹੀ ਨਹੀਂ ਸਕਦੇ।
Thank you ma'am. ਅਸੀਂ ਅੱਗੇ ਜਾਣਕਾਰੀ ਪਲੇਅਰਸ ਤੋਂ ਹੀ ਲਵਾਂਗੇ ਜੋ ਹਾਕੀ 'ਚੋਂ ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਆਏ ਹਨ। ਸਤਿ ਸ਼੍ਰੀ ਅਕਾਲ ਜੀ। ਪ੍ਰਿੰਸ ਜੀ, ਤੁਹਾਡਾ welcome ਕੀਤਾ ਗਿਆ ਆ। ਤੁਹਾਡੇ ਆਪਣੇ ਸਕੂਲ ਦੇ ਤੁਸੀਂ ਇੱਥੇ ਪੜ੍ਹ ਕੇ ਵੀ ਗਏ ਹੋ, ਖੇਡ ਕੇ ਵੀ ਗਏ ਹੋ, ਬਹੁਤ ਸਮੇਂ ਬਾਅਦ ਵਾਪਸ ਆਏ ਹੋ। ਤੁਹਾਡਾ ਕੀ ਕਹਿਣਾ, ਕਿੱਥੋਂ ਤੱਕ ਤੁਸੀਂ ਸਟੱਡੀ ਕੀਤੀ ਆ, ਕਦੋਂ ਤੁਸੀਂ ਗਏ ਸੀ ਤੇ ਕੀ ਉੱਥੇ ਉਪਾਧੀ ਹਾਸਲ ਕੀਤੀ?
ਮੈਂ ਇੱਥੇ 10th ਤੱਕ ਸਟੱਡੀ ਕੀਤੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਕੂਲ ਤੇ ਇੱਥੋਂ ਮੈਨੂੰ ਬਹੁਤ ਵਧੀਆ ਮੌਕਾ ਮਿਲਿਆ ਖੇਡਣ ਦਾ। ਇੱਥੇ ਮਿਹਨਤ ਕੀਤੀ ਮੈਂ ਅਤੇ ਹੁਣ ਮੈਂ ਹਾਂਗਕਾਂਗ ਵੱਲੋਂ ਖੇਡ ਰਿਹਾ ਜੀ ਉੱਥੇ ਅਤੇ ਜੂਨੀਅਰ ਇੰਟਰਨੈਸ਼ਨਲ ਖੇਡ ਚੁੱਕਿਆ ਜੀ ਇੰਡੀਆ ਟੀਮ ਵੱਲੋਂ ਅਤੇ ਜੀ ਸੀਨੀਅਰ ਨੈਸ਼ਨਲ ਪਲੇਅ ਕੀਤੀਆਂ ਮੈਂ 6-7 ਜੀ, ਮੈਡਲ ਨੇ ਜੀ ਮੇਰੇ ਅਤੇ ਬਹੁਤ ਵਧੀਆ ਚੰਗਾ ਫੀਲ ਹੋ ਰਿਹਾ ਜੀ ਇੱਥੇ ਆ ਕੇ ਵਾਪਸ ਆਇਆ। ਬਾਕੀ ਮੈਂ ਟੱਚ 'ਚ ਸੀ ਇਹਨਾਂ ਦੇ, ਗੱਲਬਾਤ ਮੇਰੀ ਹੁੰਦੀ ਰਹਿੰਦੀ ਸੀ ਸਰ ਨਾਲ। ਇਸ ਟਾਈਮ ਮੈਂ ਪਲੇਅਰ ਹੀ ਹਾਂ ਉੱਥੇ, ਸਪੋਰਟਸ ਕਰ ਰਿਹਾ ਕਲੱਬ ਵੱਲੋਂ ਅਤੇ ਇੱਥੇ ਮੈਂ ਜੋਬ ਕਰਦਾ ਜੀ ਪੇ ਐਂਡ ਸਿੰਧ ਬੈਂਕ 'ਚ ਜੀ। ਅਤੇ ਇੱਥੇ ਮੈਂ 2-3 ਦਿਨ ਹੋ ਗਏ ਜੀ ਮੈਂ ਇੱਥੇ ਵਾਪਸ ਆਇਆ ਅਤੇ ਮੈਂ ਪਹਿਲਾਂ ਹੀ ਸਭ ਤੋਂ ਵਧੀਆ, ਉਹ ਸਭ ਤੋਂ ਵੱਡਾ ਇਹਨਾਂ ਦਾ ਬਹੁਤ ਮੁਬਾਰਕ ਹੈ ਇਹਨਾਂ ਨੂੰ, ਇਹਨਾਂ ਨੇ ਅਕੈਡਮੀ ਖੋਲ੍ਹੀ ਨਵੀਂ, ਮੁੰਡਿਆਂ ਨੂੰ ਮੌਕਾ ਮਿਲੂਗਾ ਜੀ ਇੱਥੋਂ ਖੇਡਣ ਦਾ। ਮੇਰੇ ਵਰਗੇ ਮੁੰਡੇ ਹੋਰ ਨਿਕਲਣ, ਪਲੇਅਰ ਇੱਥੋਂ ਨਿਕਲਣ, ਬਹੁਤ ਵਧੀਆ ਖੁਸ਼ੀ ਹੋਊਗੀ।
ਤੁਹਾਡੀ ਅਗਲੀ ਹਾਕੀ ਦੇ ਟੂਰਨਾਮੈਂਟ ਕਦੋਂ ਸ਼ੁਰੂ ਹੋਇਆ, ਜਿਸ ਸ਼ਹਿਰ 'ਚ ਤੁਸੀਂ ਜਾਣਾ ਹੈ?
ਹੁਣ ਹੀ ਮੈਂ 14 ਤਰੀਕ ਨੂੰ ਨਿਊਜ਼ੀਲੈਂਡ ਜਾ ਰਿਹਾ ਖੇਡਣ ਉੱਥੇ ਆਪਣਾ ਹਾਕੀ ਦਾ ਟੂਰਨਾਮੈਂਟ ਹੁੰਦਾ ਜੀ, ਬਹੁਤ ਵਧੀਆ ਇੰਟਰਨੈਸ਼ਨਲ ਲੈਵਲ 'ਤੇ ਹੁੰਦਾ ਜੀ। ਅਤੇ ਫਿਰ ਉੱਥੇ ਸਾਡੀ ਲੀਗ ਚੱਲ ਰਹੀ ਹਾਂਗਕਾਂਗ ਹੀ। ਫਿਰ ਉੱਧਰੋਂ ਆ ਕੇ, ਹਾਂਜੀ, ਇਸ ਸਾਲ ਹੀ ਉੱਧਰੋਂ ਆ ਕੇ ਫਿਰ ਹੀ ਹਾਂਗਕਾਂਗ ਲੀਗ ਖੇਡੂੰਗੀ।
ਸ਼ੁਕਰੀਆ ਜੀ, ਬਹੁਤ ਬਹੁਤ thank you. ਬਹੁਤ ਹੀ ਸੋਹਣੇ ਵਿਚਾਰ ਇਹਨਾਂ ਨੇ ਵੀ ਆਪਣੇ ਦੱਸਿਆ। ਦੇਖੋ, ਹੈ ਤਾਂ ਸਟੂਡੈਂਟ ਹਾਕੀ ਨੈਸ਼ਨਲ, ਮਤਲਬ ਕਿ ਇੰਟਰਨੈਸ਼ਨਲ ਤੱਕ ਲੈਵਲ ਤੱਕ ਖੇਡ ਚੁੱਕੇ ਹਨ ਤੇ ਇਸ ਸਕੂਲ ਭਾਨੇ ਸਕੂਲ ਦੇ ਬਹੁਤ ਹੀ ਸੋਹਣੀਆਂ ਮੱਲਾਂ ਮਾਰੀਆਂ ਹਨ ਹਰ ਇੱਕ ਖੇਤਰ ਵਿੱਚ ਤੇ ਸਟੱਡੀ ਵਿੱਚ ਵੀ ਤੇ ਗੇਮਸ ਵਿੱਚ ਵੀ। ਬਹੁਤ ਹੀ ਖੁਸ਼ੀ ਨਾਲ ਇਹਨਾਂ ਦਾ ਸਵਾਗਤ ਕੀਤਾ ਗਿਆ, ਪ੍ਰਿੰਸੀਪਲ ਵੱਲੋਂ, ਮੈਮ ਵੱਲੋਂ welcome ਕੀਤਾ ਗਿਆ ਤੇ ਬਹੁਤ ਸੋਹਣਾ ਪ੍ਰਿੰਸ ਨਾਮ ਦੇ ਇਹ ਲੜਕੇ ਨੇ ਬਹੁਤ ਸੋਹਣਾ ਮੈਸੇਜ ਦਿੱਤਾ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਆਪਣੀ ਇਹ ਯੰਗੈਸਟ ਪੀੜ੍ਹੀ ਨੂੰ ਅਗਾਂਹ ਅਪੀਲਸ ਕੀਤੀ ਹੈ, ਆਪਣੇ ਫਰੈਂਡ ਸਰਕਲ ਨੂੰ ਅਪੀਲ ਕੀਤੀ ਹੈ, ਇੱਥੋਂ ਦੇ ਬੱਚਿਆਂ ਨੂੰ ਵੀ ਅਪੀਲ ਕੀਤੀ ਹੈ ਵੀ ਉਹ ਇਹਨਾਂ ਚੀਜ਼ਾਂ ਬੁਰੀਆਂ ਤੋਂ ਦੂਰ ਰਹਿਣ ਤੇ ਖੇਡਾਂ ਵਿੱਚ ਵੀ ਅਗਾਂਹ ਧਿਆਨ ਦੇਣ। ਅੱਗੇ ਦੀ ਜੋ ਵੀ ਜਾਣਕਾਰੀ ਦਿੰਦੇ ਰਹਾਂਗੇ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।